Punjab ਦੇ ਵਿੱਚ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈ, ਤੁਹਾਨੂੰ ਦੱਸਣਾ ਚਾਹਾਂਗੇ ਉਸ ਦੇ ਕਾਰਨ ਫਸਲਾਂ ਦਾ ਤਾਂ ਨੁਕਸਾਨ ਹੋ ਹੀ ਰਿਹਾ ਹੈ, ਪਰ ਜਿਹੜੇ ਰਿਹਾਇਸ਼ਾਂ ਦੀ ਗੱਲ ਕਰੀਏ ਉਹ ਵੀ ਮਕਾਨ ਜਿਹੜੇ ਕਿਤੇ ਨਾ ਕਿਤੇ ਢਹਿ ਢੇਰੀ ਹੁੰਦੇ ਨਜ਼ਰ ਆ ਰਹੇ ਨੇ। ਅੱਜ ਗੱਲ ਕਰਦੇ ਹਾਂ SANGRUR ਦੇ ਪਿੰਡ ਝੋਰ ਮਾਜਰੇ ਦੀ, ਜਿੱਥੇ ਕਿ ਤਕਰੀਬਨ ਤਿੰਨ ਚਾਰ ਮਕਾਨ ਦੱਸੇ ਜਾ ਰਹੇ ਹਨ ਜੋ ਅ, ਜਿਨ੍ਹਾਂ ਦੀਆਂ ਛੱਤਾਂ ਨੇ ਉਹ ਡਿੱਗ ਚੁੱਕੀਆਂ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਝੋਰ ਮਾਜਰੇ ਪਿੰਡ ਦੀਆਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਪਿੱਛੇ ਛੱਤ ਸੀ ਜਮਾਂ ਮਤਲਬ ਕਿ ਢਹਿ ਢੇਰੀ ਹੋ ਗਈ ਹੈ, ਸਮਾਨ ਉਹਦੇ ਵਿੱਚ ਦਬ ਗਿਆ ਹੈ। ਜੇ ਦੂਜੇ ਪਾਸੇ ਆਪਾਂ ਗੱਲ ਕਰੀਏ ਦੂਸਰੇ ਕਮਰੇ ਦੀ, ਤਾਂ ਜਿਹੜਾ ਉਹ ਕਮਰਾ ਡਿੱਗਣ ਦੀ ਤਦਾਦ ਦੇ ਉੱਤੇ ਖੜਾ ਹੈ। ਤਸਵੀਰਾਂ ਤੁਹਾਨੂੰ ਝੋਰ ਮਾਜਰੇ ਦੀਆਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਕੰਧਾਂ ਨੇ ਉਹ ਆਪਣੀਆਂ ਛ ਤਰੇੜਾਂ ਛੱਡ ਕੇ ਹੁਣ ਉਹਨੂੰ ਗਲੀਆਂ ਦਾ ਆਪਾਂ ਕਹਿ ਸਕਦੇ ਕਿ ਗਲੀਆਂ ਦਾ ਰੂਪ ਤਿਆਰ ਕਰ ਲਿਆ, ਜਿਹੜਾ ਆਪਣੇ ਇੱਕ ਜੁਆਇੰਟ ਆਉਂਦਾ ਉਹਨੂੰ ਛੱਡ ਦਿੱਤਾ ਹੈ।
ਸਵੇਰੇ ਸੱਤ ਵਜੇ ਡਿੱਗਿਆ ਵੀਰ ਜੀ, ਅਸੀਂ ਤਾਂ ਬਾਹਰ ਪਏ ਸੀਗੇ, ਰਾਤ ਚੋ ਤਾਂ ਇਹ ਰਹੇ ਸੀਗੇ।
ਹਾਂ
ਸਾਰਾ ਹੀ ਪਹਿਲਾਂ ਕੰਧ ਡਿੱਗੀ, ਫਿਰ ਬਾਅਦ ਚ ਛੱਤ ਡਿੱਗੀ ਦੋ ਮਿੰਟਾਂ ਬਾਅਦ।
ਹਾਂ
ਇਹ ਸਗੋਂ ਸਮਾਨ ਕੱਢਣ ਗਏ ਅੰਦਰ, ਥੋੜ੍ਹੀ ਜਿਹੀ ਛੱਤ ਬਚ ਗਈ।
ਅੱਛਾ
ਮੈਂ ਇਹਨਾਂ ਨੂੰ ਫੜ ਕੇ ਬਾਹਰ ਖਿੱਚਿਆ ਜਦੋਂ ਛੱਤ ਡਿੱਗੀ ਆ।
ਹੂੰ ਹੂੰ
ਸਵੇਰੇ ਸੱਤ ਵਜੇ ਦੀ ਗੱਲ ਆ।
ਅੱਛਾ ਜੀ।
ਹਾਂਜੀ, ਸੱਟ ਲੱਗੀ ਇਹਨਾਂ ਦੀ, ਲੱਤ ਤੇ ਲੱਗੀ, ਇੱਕ ਪੈਰ ਤੇ ਲੱਗੀ। ਸਮਾਨ ਅਸੀਂ ਸਾਰਾ ਹੁਣ ਥੱਲੇ ਨੀਚੇ ਦਬ ਗਿਆ ਤੀ ਸਮਾਨ ਸਾਰਾ, ਅਸੀਂ ਹੁਣ ਕੱਢਿਆ ਜੀ ਬਾਹਰ ਸਾਰਾ ਚੱਕ ਕੇ।
ਕਿਸੇ ਦੀ ਕੋਈ ਜਾਨ ਦਾ ਨੁਕਸਾਨ ਤਾਂ ਨਹੀਂ ਹੋਇਆ ਜੀ?
ਇੱਟ।
ਪਰਮਾਤਮਾ।
ਹਾਂਜੀ, ਬਚ ਗਏ ਜੀ ਬਸ। ਅਸੀਂ ਰਾਤ ਪੈ ਤਾਂ ਬਾਹਰ ਹੀ ਗਏ ਸੀਗੇ। ਆਹ ਲੱਤ ਤੇ ਲੱਗੀ ਸੱਟ ਇਹਨਾਂ ਦੇ, ਬਾਂਹ ਤੇ ਲੱਗੀ, ਇੱਕ ਪੈਰ ਤੇ ਲੱਗੀ ਜੀ।
ਹਾਂ, ਅੱਛਾ ਜੀ।
ਹਾਂਜੀ, ਸਮਾਨ ਸਾਰਾ ਟੁੱਟ ਗਿਆ ਸਾਡਾ।
ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਘਰ ਦੇ ਮਾਲਕ ਦੀਆਂ ਦਿਖਾ ਰਹੇ ਹਾਂ, ਜਿ ਦੇਖ ਸਕਦੇ ਹੋ ਕਿ ਜਿਹੜੇ ਰਾਤ ਇਹ ਛੱਤ ਥੱਲੇ ਹੀ ਸੀਗੇ, ਸਵੇਰੇ ਤੇ ਸੱਟ ਛੱਤ ਡਿੱਗਦੀ ਆ, ਉਸ ਤੋਂ ਬਾਅਦ ਹਫੜਾ ਦਫੜੀ ਦੇ ਵਿੱਚ ਸੱਟਾਂ ਵੀ ਵੱਜੀਆਂ ਨਜ਼ਰ ਆ ਰਹੀਆਂ। ਕੀ
ਐਵੇਂ ਨਹੀਂ, ਸਵੇਰੇ ਜਦੋਂ ਚੌਣ ਲੱਗਾ ਥੋੜ੍ਹੀ ਜਿਹੀ ਕੰਧ ਦਾ ਫਰਕ ਪੈ ਗਿਆ।
ਹੂੰ
ਐਂ ਹੋਇਆ ਵੀ ਜਿਹੜਾ ਸਮਾਨ ਹੈਗਾ ਅੰਦਰੋਂ ਕੱਢ ਲੈਂਦੇ ਹਾਂ।
ਹੂੰ
ਸਮਾਨ ਕੱਢਦੇ ਕੱਢਦੇ ਹੀ ਬੈਠ ਗਈ ਸਾਰੀ ਛੱਤ।
ਹੂੰ, ਉਹ ਸੱਟਾਂ ਵੱਜੀਆਂ ਫਿਰ।
ਹਾਂ, ਉਹ ਇਸ ਕਰਕੇ ਲੱਗੀ, ਲੱਤ 'ਤੇ ਲੱਗੀ, ਇੱਥੇ ਪੈਰ 'ਤੇ ਲੱਗੀ।
ਹੂੰ। ਹੁਣ ਜੇ ਗੱਲ ਕਰੀਏ ਕੋਈ ਸ- ਆਪਾਂ ਸਰਕਾਰ ਦੀ ਨੁਮਾਇੰਦੇ ਦੀ ਗੱਲ ਕਰੀਏ ਜਾਂ ਪ੍ਰਸ਼ਾਸਨ ਦੀ ਗੱਲ ਕਰੀਏ, ਕੋਈ ਪਹੁੰਚਿਆ ਬਈ?
ਨਾ ਜੀ, ਕੋਈ ਨਹੀਂ ਪਹੁੰਚਿਆ ਗਾ।
ਅੱਛਾ ਜੀ।
ਅਸੀਂ ਜ- ਜਿਸ ਟਾਈਮ ਨਾ ਇਹਦੀ ਕੰਧ ਡਿੱਗੀ, ਖੜਕਾ ਹੋਇਆ, ਇਹ ਨਾਲ ਵਾਲੇ ਗੁਆਂਢੀਆਂ ਸੀ ਤੇ ਮੈਂ ਸਾਡੇ ਘਰਦਿਆਂ ਨੂੰ ਉਠਾਲਿਆ ਤੇ ਵੀ ਦੇਖੋ ਜਾ ਕੇ ਵੀ ਨਹੀਂ ਇੱਧਰ ਖੜਕਾ ਹੋਇਆ ਕੁਛ।
ਅੱਛਾ। ਹਾਂ ਹਾਂ
ਉਹ ਭੱਜ ਕੇ ਜਦੋਂ ਕੋਠੇ ਚੜ੍ਹੇ, ਉੱਪਰ ਦੀ ਦੇਖਿਆ ਵੀ ਛੱਤ ਡਿੱਗੀ ਤੇ ਉਸੇ ਟਾਈਮ ਉਹ ਇੱਧਰ ਦੀ ਆਏ।
ਹਾਂ
ਇੱਧਰ ਦੀ ਆ ਕੇ ਉਹਨਾਂ ਨੇ ਦੇਖਿਆ ਜਦ ਫਿਰ ਰੌਲਾ ਪਿਆ ਵੀ ਇਹਦੇ ਨੀਚੇ ਦਬੇ ਪਏ ਨੇ, ਇਹਨਾਂ ਨੂੰ ਇਹਦੇ ਘਰ ਵਾਲੇ ਨੇ ਫੜ ਕੇ ਇਸ ਤਰ੍ਹਾਂ ਖਿੱਚਿਆ ਜਦ ਨੀਚੇ ਦਬੇ ਨੇ ਨਾ।
ਹੂੰ ਹੂੰ
ਤੇ ਵੀ ਹੁਣ ਇਹਨਾਂ ਦੀ ਚਲੋ ਮੰਗ ਤਾਂ ਇਹੀ ਹੈ ਨਾ ਵੀ ਹੁਣ ਸ- ਸਰਕਾਰ ਨੂੰ ਵੀ ਕੁਛ ਮਦਦ ਕਰਨੀ ਚਾਹੀਦੀ। ਇੰਨਾ ਸਮਾਨ ਵੀ ਫੁੱਟ ਗਿਆ, ਨੁਕਸਾਨ ਹੋ ਗਿਆ, ਵਿਚਾਰੇ ਕਿਰਾਏ ਤੇ ਬੈਠੇ ਤੇ ਕਿਰਾਏਦਾਰ ਤੇ ਘਰੋਂ ਵੀ ਉਹ ਵੀ ਗਰੀਬ ਨੇਗੇ, ਵੀ ਸਰਕਾਰ ਵੱਲੋਂ ਤਾਂ ਇਹ ਮਦਦ ਚਾਹੁੰਦੀ ਨੇ, ਹੁਣ ਮਦਦ ਤਾਂ ਚਾਹੀਦੀ ਹੈ ਜੀ।
ਹੂੰ ਹੂੰ ਹੂੰ
ਨਾਲ ਘਰਾਂ ਨੂੰ ਵੀ, ਸਾਡੇ ਵੀ ਨਾ- ਨਾਲ ਘਰਾਂ ਨੂੰ ਨੁਕਸਾਨ ਹੋਣ ਦਾ ਡਰ ਹੈ ਜੀ। ਸਾਨੂੰ ਵੀ ਸਾਨੂੰ ਵੀ ਖਤਰਾ, ਵਿੱਚ ਕੰਧਾਂ ਦੇ ਤੇੜਾਂ ਆ ਗਈਆਂ। ਜਦੋਂ ਇਹਦੀ ਛੱਤ ਡਿੱਗੀ, ਸਾਡੇ ਵੀ ਨਾਲ ਇਹ ਇਹ ਨਾਲ ਵਾਲਾ ਮਕਾਨ ਆ ਜੀ, ਇਹਨੂੰ ਵੀ ਤੇੜ ਆ ਗਈ।
ਕਿਤੇ ਨਾ ਕਿਤੇ ਤੁਹਾਡੇ ਮਨ 'ਚ ਵੀ ਹੋਊਗਾ ਕਿ ਇਹ
ਸਾਨੂੰ ਵੀ ਡਰ ਹੈ ਜੀ, ਡਰ ਤਾਂ ਹੈਗਾ ਜੀ। ਜਦੋਂ ਹੁਣ ਨਾਲ ਮਕਾਨ ਦੇ ਡਿੱਗੇ ਜੀ, ਇਹਦੇ ਨਾਲ ਸਾਡੇ ਅੰਦਰਲੇ ਪਾਸੇ ਤੇੜ ਆਈ।
ਆਓ ਕਿ ਇਹ ਪਿੰਡ ਦੀ ਗੱਲ ਕਰੀ ਜਿਵੇਂ ਕਹਿੰਦੇ ਤਿੰਨ ਚਾਰ ਮਕਾਨਾਂ ਦੀਆਂ ਛੱਤਾਂ ਹੋਰ ਗਿਰੀਆਂ।
ਹਾਂਜੀ ਹਾਂ, ਦਬੀਆਂ ਨੇ ਤਿੰਨ ਚਾਰ ਮਕਾਨਾਂ ਦੀ, ਇੱਧਰ ਪਰਲੀ ਸਾਈਡ ਵੀ ਮਕਾਨਾਂ ਦੀਆਂ ਛੱਤਾਂ ਦਬੀਆਂ ਨੇ ਜੀ।
ਹੂੰ
ਵੀ ਸਰਕਾਰ ਨੂੰ ਮਦਦ ਦੇਣੀ ਚਾਹੀਦੀ ਹੈ ਜਿਨ੍ਹਾਂ ਦੇ ਮਕਾਨਾਂ ਦਾ ਖਰਚਾ ਹੋ ਗਿਆ। ਇਹ ਨਾਲ ਸਾਡੇ ਇਹ ਲੇਡੀਜ਼ ਖੜੇ ਨੇ, ਉਹ ਵਾਲੇ ਜੀ, ਉਹਦੇ ਘਰ ਵਾਲੇ ਦੀ ਵੀ ਡੈਥ ਹੋਈ ਵੀ ਹੈ, ਜਿਹਨੂੰ ਇੱਕ ਇੱਕ ਇਕੱਲਾ ਬੱਚਾ ਜੀ, ਉਹਨਾਂ ਦਾ ਵੀ ਸਾਰਾ ਮਕਾਨ ਹੀ ਤੇੜਾਂ ਆਈਆਂ ਪਈਆਂ ਨੇ, ਤੁਹਾਨੂੰ ਦਿਖਾਉਂਦੇ ਆਂਗੇ। ਤੇ ਉਹ ਵੀ ਚੋਰ ਹੈ ਜੀ, ਉਹਨਾਂ ਨੂੰ ਵੀ ਮਦਦ ਚਾਹੀਦੀ ਹੈ ਜੀ ਸਰਕਾਰ ਵੱਲੋਂ।
ਇੰਦਰ ਬਾਈ ਜੀ, ਕੀ ਹੱਥ 'ਚ ਕੀ ਹੈ ਜੀ?
ਮਨਜਿੰਦਰ, ਆਹ ਟੀ ਵੀ ਟੁੱਟਿਆ ਇਹਨਾਂ ਦੇ, ਸਾਡੇ ਗੁਆਂਢੀ ਸੀ ਨਾਲ, ਜਦ ਸਵੇਰੇ ਪੰਜ ਕੁ ਵਜੇ ਦੀ ਗੱਲ ਹੈ ਮੈਨੂੰ ਲੱਗਦਾ ਜੀ।
ਅੱਛਾ ਜੀ। ਹਾਂ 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 ਬਾਈ ਜੀ, ਹੁਣ ਪੰ- ਤੁਹਾਡੇ ਕੋਲੇ ਜਿਹੜਾ ਹੁਣ ਆਈ ਹੈ, ਸਾਰੀ ਗੱਲਬਾਤ ਹੋਈ ਹੈ, ਕੀ ਪੰਚਾਇਤ ਵੱਲੋਂ ਕਿ ਜਾਂ ਪ੍ਰਸ਼ਾਸਨ ਵੱਲੋਂ ਕੀ ਇਹਨਾਂ ਦੀ ਕੀ ਮਦਦ ਕਰੀ?
ਅਸੀਂ ਪਹਿਲਾਂ ਮਤੇ ਪਾਏ ਹੋਏ ਨੇ ਜੀ ਪੰਦਰਾਂ ਵੀਹ ਘਰਾਂ ਦੇ, ਜਿਹੜੇ ਗਰੀਬ ਦੀ, ਸਾਰੇ ਗਰੀਬ ਨੇ, ਵੈਸੇ ਤਾਂ ਸਾਡੇ ਦਿਹਾੜੀ ਵਾਲੇ ਨੇ ਸਾਰੇ ਬੰਦੇ, ਮਤੇ ਪਾਏ ਹੋਏ ਨੇ, ਹਜੇ ਤੱਕ ਕੋਈ ਕਿਸੇ ਦੀ ਉਹ ਨਹੀਂ ਆਈ ਗੱਲਬਾਤ। ਅੱਗੇ ਦੇਖਦੇ ਹਾਂ ਜੀ ਹੁਣ।
ਹੁਣ ਜਿਹੜੇ ਤਿੰਨ ਚਾਰ ਮਕਾਨ ਗਿਰੇ, ਕੀ ਇਹਨਾਂ ਦੀ ਕੋਈ ਮਦਦ ਲਈ ਤੁਹਾਡੇ ਵੱਲੋਂ ਕੋਈ ਜਾਂ ਪਿੰਡ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਸਰਕਾਰ ਨੂੰ ਅਸੀਂ ਤਾਂ ਫੇਰ ਲਿਖ ਕੇ ਦੁਬਾਰਾ ਪਾ ਦਾਂਗੇ ਜੀ।
ਹਾਂ
ਸਰਕਾਰ ਨੂੰ ਚਾਹੀਦਾ ਦੇਣਾ ਗਰੀਬਾਂ ਨੂੰ ਜੀ।
ਜੀ। ਤਾਂ ਦੂਜੇ ਪਾਸੇ ਤੁਹਾਨੂੰ ਇੱਕ ਵਾਰ ਫੇਰ ਤਸਵੀਰ ਵਿਖਾ ਰਹੇ ਹਾਂ ਇਸ ਮਕਾਨ ਦੀ ਕਿ ਜਿਹੜਾ ਢਹਿ ਢੇਰੀ ਹੋ ਗਿਆ। ਜੇ ਹੁਣ ਵੀ ਆਪਾਂ ਜੇ ਕਹਿ ਸਕਦੇ ਹਾਂ, ਜਿੱਥੇ ਛੱਤ ਦੇ ਥੱਲੇ ਬਾਈ ਖੜਾ, ਉਹ ਵੀ ਲਗਾਤਾਰ ਚੋ ਰਹੀ ਹੈ। ਇੱਕ ਇਸ ਵੀਰ ਦਾ ਕਹਿਣਾ ਹੈ ਕਿ ਕਿਵੇਂ ਨਾ ਕਿਵੇਂ ਅਸੀਂ ਆਪਣੀ ਦਿਹਾੜੀ ਕਰਕੇ ਆਪਣੀ ਰੋਟੀ ਦਾ ਗੁਜ਼ਾਰਾ ਮਸਾਂ ਕਰਦੇ ਹਾਂ, ਪਰ ਹੁਣ ਜਿਹੜੇ ਇੱਕ ਰੱਬ ਨੇ ਵੱਲੋਂ ਵਿਪਤਾ ਪੈ ਗਈ ਹੈ, ਛੱਤ ਢਹਿ ਗਈ ਹੈ, ਕਿਸ ਤਰ੍ਹਾਂ ਪਵੇਗੀ? ਜ਼ਰੂਰ ਇੱਕ ਸਵਾਲੀਆ ਚਿੰਨ੍ਹ ਹੈ ਪ੍ਰਸ਼ਾਸਨ ਅਤੇ ਸਰਕਾਰ ਤੇ। ਇਹਨਾਂ ਨੇ ਨਾਲ ਹੀ ਮ- ਮ- ਸਰਕਾਰ ਤੇ ਪ੍ਰਸ਼ਾਸਨ ਨੂੰ ਮਦਦ ਦੀ ਗੁਹਾਰ ਵੀ ਲਗਾਈ ਹੈ ਕਿ ਕਿਸ ਤਰ੍ਹਾਂ ਵੀ ਕਰਕੇ ਇਹਨਾਂ ਦੀ ਜਿਹੜੀਆਂ ਛੱਤਾਂ ਨੇ ਉਹ ਪਵਾਈਆਂ ਜਾਣ। SANGRUR ਤੋਂ ਰਵੀ ਸ਼ਰਮਾ, ETV Bharat.